A B P ਸਾਂਝਾ ਤੁਹਾਨੂੰ ਰੱਖੇ ਅੱਗੇ।
ਪੰਜਾਬ 'ਚ ਅੱਜਕੱਲ ਨਸ਼ੇ ਦੀ ਗੱਲ ਚੱਲ ਰਹੀ ਹੈ ਅਤੇ ਰਾਜਨੇਤਾਵਾਂ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ ਹੈ। ਅਕਾਲੀ ਦਲ ਦੇ ਸੀਨੀਅਰ ਲੀਡਰ ਤੋਤਾ ਸਿੰਘ ਇਹ ਗੱਲ ਕਹਿੰਦੇ ਨੇ। ਤੋਤਾ ਸਿੰਘ ਸਾਡੇ ਨਾਲ ਨੇ। ਤੋਤਾ ਸਿੰਘ ਜੀ, ਕਿਉਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਰਾਜਨੇਤਾਵਾਂ ਦਾ ਵੀ ਡੋਪ ਟੈਸਟ ਹੋਵੇ?
ਇਹ ਜਿਹੜਾ ਨਸ਼ਾ, ਇਹ ਇਕੱਲੇ ਪੰਜਾਬ ਦਾ ਮਸਲਾ ਨਹੀਂ, ਇਹ ਸਾਰੇ ਹਿੰਦੁਸਤਾਨ ਦਾ ਮਸਲਾ, ਸਾਰੀ ਦੁਨੀਆ ਦਾ ਮਸਲਾ। ਇਸ ਲਈ ਜਦੋਂ ਜਿਹੜੇ ਰਾਜ ਭਾਗ ਜਿਨ੍ਹਾਂ ਨੇ ਚਲਾਉਣਾ, ਜੇ ਉਹ ਨਸ਼ਾ ਰਹਿਤ ਹੋਣਗੇ, ਉਹਨਾਂ ਦਾ ਲੋਕਾਂ ਤੇ ਅਕਸ ਬਹੁਤ ਚੰਗਾ ਪਏਗਾ। ਨਹੀਂ ਤਾਂ ਜਦੋਂ ਉਹ ਜਾਗਰੂਕ ਕਰਨ ਜਾਂਦੇ ਲੋਕਾਂ ਨੂੰ ਨਸ਼ਾ ਛੱਡੋ, ਅਗਲੇ ਕਹਿੰਦੇ ਤੁਸੀਂ ਆਪ ਤਾਂ ਛੱਡਦੇ ਨਹੀਂਗੇ। ਇਸ ਲਈ ਜੇ ਇੱਕ ਨੈਸ਼ਨਲ ਖਿਡਾਰੀਆਂ ਦਾ, ਇੰਟਰਨੈਸ਼ਨਲ ਖਿਡਾਰੀਆਂ ਦਾ ਡਰੱਗ ਟੈਸਟ ਹੋ ਕੇ ਉਹ ਬੜੇ ਸੋਹਣੇ ਖਿਡਾਰੀ ਬਣ ਜਾਂਦੇ ਆ, ਨਸ਼ਾ ਰਹਿਤ ਖੇਡਾਂ ਹੁੰਦੀਆਂ ਤੇ ਉਹ ਆਪਾਂ ਸਾਰੇ ਪਸੰਦ ਕਰਦੇ ਆ। ਔਰ ਮੈਂ ਤਾਂ ਕਹਿੰਦਾ ਜਿਹੜੀਆਂ ਸਾਡੀਆਂ ਖੇਡਾਂ ਪਿੰਡਾਂ 'ਚ ਟੂਰਨਾਮੈਂਟ ਆ, ਉਹ ਵੀ ਨਸ਼ਾ ਰਹਿਤ ਹੋਣੇ ਚਾਹੀਦੇ।
ਸਰਕਾਰ ਤੁਹਾਡੀ ਹੈ, ਤੁਸੀਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਗੱਲ ਕਹੀ ਹੈ ਕਦੇ ਇੱਥੇ ਕੋਸ਼ਿਸ਼ ਹੋਵੇ ਕੋਈ ਰੈਜੋਲੂਸ਼ਨ ਵਿਧਾਨ ਸਭਾ 'ਚ ਲਿਆਂਦਾ ਜਾਵੇ?
ਮੈਂ ਤਾਂ ਜੀ ਵਿਧਾਨ ਸਭਾ 'ਚ ਬੋਲਿਆ ਸੀ ਜਦੋਂ ਇਸ ਗੈਰ ਸਰਕਾਰੀ ਮਤਾ ਆਇਆ ਸੀ ਨਸ਼ੇ ਵੀ ਕਿਵੇਂ ਛੱਡੇ ਜਾ ਸਕਦੇ ਆ। ਸਾਰਿਆਂ ਤੋਂ ਬਾਅਦ ਮੈਂ ਵਿਚਾਰ ਦਿੱਤੇ ਵੀ ਆਪਾਂ ਸਾਰੀ ਰੂਲਿੰਗ ਪਾਰਟੀ ਆ ਚਾਹੇ ਆਪੋਜੀਸ਼ਨ ਪਾਰਟੀ ਆ, ਮਿਲ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਫੈਸਲਾ ਕਰੀਏ ਵੀ ਪਹਿਲਾਂ ਇਹ ਸਾਡੇ ਤੇ
ਪਰਸਨਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਤੁਸੀਂ?
ਪਹਿਲਾਂ ਸਾਡੇ ਤੇ ਲਾਗੂ ਹੋਵੇ। ਪਰਸਨਲ ਕਿਹਾ ਕਰਕੇ ਮੈਂ ਉਹਨਾਂ ਨੂੰ ਉਦੋਂ ਵਧਾਈ ਦਿੱਤੀ। ਮੈਂ ਖਿਆਲ ਉਸ ਵੇਲੇ ਜੋ ਬਾਦਲ ਸਾਹਿਬ ਦਾ ਇੱਕ ਦਿਨ ਬਿਆਨ ਆਇਆ ਸੀ ਕਿ ਜਿਹੜੇ ਗਾਂਹ ਨੂੰ ਅਫਸਰ ਅਸੀਂ ਕੋਈ ਵੀ ਜੁਆਇਨ ਕਰਾਵਾਂਗੇ ਸਰਵਿਸ ਸਰਕਾਰੀ, ਉਹਦਾ ਟੈਸਟ ਲਵਾਂਗੇ। ਮੈਂ ਤਾਂ ਵਧਾਈ ਦਿੱਤੀ ਸੀ ਮੁੱਖ ਮੰਤਰੀ ਨੂੰ। ਮੈਂ ਕਿਹਾ ਜੇ ਆਪਾਂ ਮੁਲਾਜ਼ਮਾਂ ਦਾ ਕਰਾਉਣਾ ਤੇ ਸਾਡਾ ਵੀ ਹੋਣਾ ਚਾਹੀਦਾ। ਪੋਲੀਟੀਕਲ ਬੰਦਾ ਚਾਹੇ ਕੋਈ ਪੰਚ ਆ, ਸਰਪੰਚ ਆ, ਸਮਿਤੀ ਮੈਂਬਰ ਆ, ਜ਼ਿਲ੍ਹਾ ਪ੍ਰੀਸ਼ਦ ਆ, ਮਿਊਨਿਸਪਲ ਕਮੇਟੀ ਦਾ ਮੈਂਬਰ ਖੜਨਾ, ਕੌਂਸਲ ਖੜਨਾ, ਐਮਐਲਏ ਖੜਨਾ, ਕਿਸੇ ਨੇ ਐਮਪੀ ਖੜਨਾ, ਉਹ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ।
ਮੁੱਖ ਮੰਤਰੀ ਮੰਨਦੇ ਨੇ ਇਹ ਗੱਲ ਕਿ ਆਉਣ ਵਾਲੇ ਦਿਨਾਂ 'ਚ ਕੋਈ ਰੈਜੋਲੂਸ਼ਨ ਵਿਧਾਨ ਸਭਾ 'ਚ ਲਿਆਈਏ ਇਸ ਤੇ?
ਮੁੱਖ ਮੰਤਰੀ ਆਪ ਤਾਂ ਨਹੀਂ ਕਰ ਸਕਦੇ ਇਹ ਫੈਸਲਾ, ਵਿਧਾਨ ਸਭਾ 'ਚ ਲਿਆ ਕੇ ਇਹ ਅਸੀਂ ਚੋਣ ਕਮਿਸ਼ਨ ਨੂੰ ਅਪੀਲ ਕਰ ਸਕਦੇ ਹਾਂ, ਇਹ ਚੋਣ ਕਮਿਸ਼ਨ ਨੇ ਲਾਗੂ ਕਰਨਾ।
ਸੀਨੀਅਰ ਲੀਡਰਾਂ ਨੂੰ ਤੁਹਾਨੂੰ ਲੱਗਦਾ ਹੈਗਾ ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦਾ ਵੀ ਪਹਿਲਾਂ ਡੋਪ ਟੈਸਟ ਹੋਵੇ, ਫਿਰ ਥੱਲੜੀ ਲੀਡਰਸ਼ਿਪ ਦਾ ਹੋਵੇ?
ਉਹ ਤਾਂ ਪਰਸਨਲ ਜਾਤੀ ਤੌਰ ਤੇ ਜਾਣਦਾ ਬਹੁਤ ਦੇਰ ਤੋਂ, ਉਹ ਪਹਿਲਾਂ ਹੀ ਨਸ਼ਾ ਰਹਿਤ, ਉਹ ਤਾਂ ਪਰਿਵਾਰ ਬਣ ਨਹੀਂ ਦਿੰਦਾ ਘਰੇ। ਉਹ ਤਾਂ ਬੀਬੀ ਆਏ ਆਏ ਮਹੀਨੇ ਅਖੰਡ ਪਾਠ ਕਰਵਾਉਂਦੀ ਆ।
ਨਹੀਂ, ਇਹ ਤਾਂ ਸਾਰੇ ਦਾਅਵਾ ਕਰਦੇ ਨੇ, ਆਪਾਂ ਇਹ ਨਹੀਂ ਕਹਿ ਰਹੇ ਕਿ ਸੁਖਬੀਰ ਬਾਦਲ ਨਸ਼ਾ ਕਰਦੇ ਨੇ ਜਾਂ ਕੋਈ ਹੋਰ ਕਰਦਾ। ਗੱਲ ਹੈ ਕਿ ਜਦੋਂ ਡੋਪ ਟੈਸਟ ਦੀ ਗੱਲ ਹੋਊ ਤਾਂ ਉਹਨਾਂ ਦਾ ਵੀ ਹੋਊ, ਸਭ ਦਾ ਹੋਊਗਾ। ਤਾਂ ਜਦੋਂ ਪਾਰਟੀ ਪ੍ਰਧਾਨਾਂ ਦੀ, ਚਾਹੇ ਪ੍ਰਤਾਪ ਬਾਜਵਾ ਨੇ ਚਾਹੇ ਸੁਖਬੀਰ ਬਾਦਲ ਨੇ, ਸੁਖਬੀਰ ਬਾਦਲ ਦਾ ਪਹਿਲਾਂ ਹੋਵੇ, ਬਾਕੀ ਥੱਲੇ ਚੱਲੇ ਫਿਰ ਲਈ।
ਉਹ ਤਾਂ ਮੈਂ ਕਹਿੰਦਾ ਮੈਂ ਸੀਨੀਅਰ ਪ੍ਰਧਾਨ ਪਹਿਲਾਂ ਮੇਰਾ ਹੋਵੇ। ਅਸੀਂ ਤਾਂ ਕਹਿੰਦੇ ਸਭ ਤੇ ਹੋਣਾ ਚਾਹੀਦਾ।
ਚਾਹੇ ਸੁਖਬੀਰ ਸਿੰਘ ਬਾਦਲ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਨੇ, ਚਾਹੇ ਪ੍ਰਤਾਪ ਬਾਜਵਾ ਨੇ, ਕੈਪਟਨ ਅਮਰਿੰਦਰ ਨੇ, ਸਭ ਦਾ ਨਸ਼ਾ ਡੋਪ ਟੈਸਟ ਹੋਵੇ।
ਮੈਂ ਕਹਿੰਦਾ ਜੋ ਵੀ ਚੋਣ 'ਚ ਹਿੱਸਾ ਲੈਂਦਾ, ਕਿਸੇ ਦਾ ਨਾਂ ਕਾਹਤੋਂ ਲਿਆ ਜਾਂਦਾ? ਮੈਂ ਕਹਿੰਦਾ ਜਿਹਨੇ ਵੀ ਚੋਣ 'ਚ ਹਿੱਸਾ ਲੈਣਾ, ਚਾਹੇ ਕੋਈ ਪਾਰਲੀਮੈਂਟ ਦਾ ਮੈਂਬਰ ਆ, ਉਹਦੇ ਵੱਡੇ ਵੱਡੇ ਲੋਕ ਵੀ ਆ, ਚਾਹੇ ਕੋਈ ਐਮਐਲਏ ਆ, ਮੈਂ ਤਾਂ ਸਾਰੇ ਉਹਦੇ ਕਹਿਤਾ ਜਿੰਨੇ ਵੀ ਉਹ, ਚਾਹੇ ਸਰਪੰਚ ਆ, ਪੰਚ ਆ, ਸੰਮਤੀ ਮੈਂਬਰ ਆ, ਜ਼ਿਲ੍ਹਾ ਪ੍ਰੀਸ਼ਦ ਕੌਂਸਲਰ ਆ, ਮੇਅਰ ਬਣਨਾ ਕਿਸੇ ਨੇ, ਇਹ ਤਾਂ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ। ਸਰਦ ਸੈਸ਼ਨ ਆਉਣਾ, ਮੈਂ ਬੇਨਤੀ ਕਰੂੰ ਮੁੱਖ ਮੰਤਰੀ ਜੀ ਨੂੰ ਵੀ ਇਸ ਪਾਸੇ ਵੀ ਆਪਾਂ ਤੁਰੀਏ। ਮੈਨੂੰ ਉਮੀਦ ਆ ਜੀ ਮੁੱਖ ਮੰਤਰੀ ਦਿਲੋਂ ਚਾਹੁੰਦੇ ਆ ਪੰਜਾਬ ਨਸ਼ਾ ਰਹਿਤ ਹੋਵੇ, ਇਸ ਲਈ ਇਸ ਪਾਸੇ ਵੀ ਜ਼ਰੂਰ ਵਿਚਾਰ ਕਰਨਗੇ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।